ਹਾਂਜੀ, ਮੇਰੀ video 'ਚ ਜਿਹੜੇ ਅਕਸਰ ਹੀ ਕਮੈਂਟ ਹੁੰਦੇ ਨੇ ਕਿ ਤੂੰ ਜਦੋਂ ਵੀ video ਪਾਉਂਦਾ, ਤੇਰੀ video 'ਚ ਕੀ ਆ, ਕੈਨੇਡਾ ਬਾਰੇ ਨਿਰਾਸ਼ਾ ਹੀ ਹੁੰਦੀ ਆ। ਤਾਂ ਮੈਂ ਇਹ ਨਹੀਂ ਕਹਿੰਦਾ ਕਿ ਕੈਨੇਡਾ ਤੋਂ ਲੋਕਾਂ ਨੇ ਪੈਸੇ ਨਹੀਂ ਕਮਾਏ, ਆਪਦੇ ਘਰ-ਬਾਰ ਨਹੀਂ ਬਣਾਏ। ਸਾਰਾ ਕੁਝ ਬਣਾਇਆ, ਜ਼ਮੀਨਾਂ ਜਾਇਦਾਦਾਂ ਪੰਜਾਬ ਵਿੱਚ ਬਹੁਤ ਕੁਝ ਬਣਾਇਆ ਲੋਕਾਂ ਨੇ ਕੈਨੇਡਾ ਤੋਂ। ਪਰ ਮੈਂ ਆਪਣੀ ਹਰ ਇੱਕ video 'ਚ ਜਿਹੜੀ ਗੱਲ ਕਰਦਾ ਹੁੰਦਾ, ਮੈਂ ਉਹ ਹਮੇਸ਼ਾ ਗੱਲ ਕਰਦਾ ਹੁੰਦਾ ਅੱਜ ਦੇ ਦਿਨਾਂ ਦੀ, ਜਿਹੜਾ ਹੁਣ ਸਮਾਂ ਚੱਲ ਰਿਹਾ ਤੇ ਜਿਹੜੇ ਹੁਣ ਸਟੂਡੈਂਟਾਂ ਦੇ ਹਾਲਾਤ ਨੇ, ਜਿਹੜੇ ਸਟੂਡੈਂਟ ਇੱਕ ਸਾਲ ਪਹਿਲਾਂ ਆਏ ਨੇ, ਮੈਂ ਹਮੇਸ਼ਾ ਉਹਨਾਂ ਦੀ ਗੱਲ ਕਰਦਾ। ਜਾਂ ਤਾਂ ਫਿਰ ਲੋਕ ਕੀ ਆ, ਜਿਹੜੇ ਸਹੀ ਹਾਲਾਤ ਨੇ, ਸੱਚੇ ਹਾਲਾਤ ਨੇ ਇੱਥੇ ਕੈਨੇਡਾ ਦੇ, ਜਿਹੜੇ ਜਵਾਕਾਂ ਦੇ, ਉਹ ਸੁਣਨਾ ਹੀ ਨਹੀਂ ਚਾਹੁੰਦੇ। ਉਹ ਬਸ ਇਹੀ ਸੁਣਨਾ ਚਾਹੁੰਦੇ ਨੇ ਕਿ ਜਿਹੜਾ ਲੋਕ ਇੱਧਰ ਕੈਨੇਡਾ ਚ ਆਉਂਦੇ ਨੇ, ਵੱਡੀਆਂ ਵੱਡੀਆਂ ਕਾਰਾਂ ਖਰੀਦਦੇ ਨੇ, ਆਪਣਾ ਜਿਹੜਾ ਇੰਡੀਆ ਵਿੱਚ ਬਹੁਤ ਪੈਸੇ ਭੇਜਦੇ ਨੇ, ਇਹ ਚੀਜ਼ਾਂ ਹੀ ਉਹ ਸੁਣਨਾ ਚਾਹੁੰਦੇ ਨੇ। ਪਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਸਾਰੇ ਸਟੂਡੈਂਟਾਂ ਦੇ ਇੱਥੇ ਮਾੜੇ ਹਾਲਾਤ ਨੇ, ਬਹੁਤ ਵਧੀਆ ਜਿਨ੍ਹਾਂ ਨੂੰ ਕੰਮ ਵੀ ਮਿਲਿਆ, ਵਧੀਆ ਕੰਮ ਕਰਦੇ ਨੇ। ਪਰ ਦਸਾਂ ਵਿੱਚੋਂ ਛੇ ਤੋਂ ਸੱਤ ਸਟੂਡੈਂਟ ਹੈ, ਉਹ ਕੀ ਆ, ਪਰੇਸ਼ਾਨ ਹੀ ਨੇ। ਕਈ ਤਾਂ ਆਪਣੀ ਸਟੱਡੀ ਨੂੰ ਲੈ ਕੇ, ਕਿਉਂਕਿ ਰੂਲਸ ਬਹੁਤ ਚੇਂਜ ਹੋ ਗਏ ਨੇ। ਦੂਜਾ ਕੰਮ ਨੂੰ ਲੈ ਕੇ, ਜੇ ਬੰਦਾ ਹੁਣ ਚੌਵੀ ਘੰਟੇ ਸਿੰਨ ਤੇ ਕੰਮ ਕਰ ਵੀ ਰਿਹਾ, ਤਾਂ ਉਹਦਾ ਫੇਰ ਵੀ ਮਤਲਬ ਉਹਦੀ ਜਿਹੜੀ ਫੀਸ ਹੈ ਤੇ ਜਿਹੜੇ ਉਹਦੇ ਖਰਚੇ ਆ, ਜਿਹੜੀ ਅਗਲੇ ਸਾਲ ਦੀ ਫੀਸ ਭਰਨੀ ਹੈ ਉਹਨੇ ਕੋਰਸ ਦੀ, ਉਹ ਨਹੀਂ ਨਿਕਲਦੇ। ਤੇ ਹੁਣ ਇਦਾਂ ਦੇ ਕੁਝ ਸਟੂਡੈਂਟ ਹੁੰਦੇ ਨੇ, ਜਿਹੜੇ ਤਿੰਨ ਜਾਂ ਚਾਰ ਸਟੂਡੈਂਟ ਹੁੰਦੇ ਨੇ, ਜਿਹੜੇ ਕਿ ਇੱਧਰ ਜਿਨ੍ਹਾਂ ਦੀ ਫੈਮਿਲੀ ਸੈੱਟ ਹੁੰਦੀ ਆ ਜਾਂ ਰਿਸ਼ਤੇਦਾਰ ਸੈੱਟ ਹੁੰਦੇ ਨੇ, ਉਹ ਕੀ ਆ, ਉਹਨਾਂ ਨੂੰ ਫਿਰ ਕੈਸ਼ ਤੇ ਜਾਂ ਸਿੰਨ ਤੇ ਕੰਮ ਉਹਨਾਂ ਨੂੰ ਮਿਲ ਜਾਂਦਾ ਤੇ ਉਹ ਕੀ ਆ, ਫਿਰ ਵੱਡੀਆਂ ਵੱਡੀਆਂ ਗੱਡੀਆਂ ਨਾਲ ਜਾਂ ਫਿਰ ਵਧੀਆ ਆਪਣਾ ਲਾਈਫ ਸਟਾਈਲ ਜਿਹੜਾ ਦਿਖਾਉਂਦੇ ਨੇ ਸੋਸ਼ਲ ਮੀਡੀਆ ਤੇ। ਤਾਂ ਇਹ ਕੁਝ ਸਟੂਡੈਂਟਾਂ ਦੀ ਜਿਹੜੀ ਤੁਸੀਂ ਜ਼ਿੰਦਗੀ ਦੇਖਦੇ ਆ ਸੋਸ਼ਲ ਮੀਡੀਆ ਤੇ, ਪਰ ਜਿਹੜੀ ਅੱਜ ਦੀ ਸਿਚੁਏਸ਼ਨ ਹੈ, ਇਹ ਸਿਚੁਏਸ਼ਨ ਜਿਹੜੀ ਮਾੜੇ ਹਾਲਾਤ ਹੋਣ ਦਾ ਕਾਰਨ ਇਹੀ ਆ, ਉਹ ਵੀ ਖਾਸ ਕਰਕੇ ਸਟੂਡੈਂਟਾਂ ਦਾ, ਕਿਉਂਕਿ Immigration ਦੇ ਜਿਹੜੇ ਰੂਲ ਨੇ ਉਹ ਬਹੁਤ ਹੀ ਸਖਤ ਹੋ ਗਏ ਨੇ। ਹਰ ਇੱਕ ਸਟੱਡੀ ਤੇ ਤੁਹਾਨੂੰ work permit ਨਹੀਂ ਮਿਲਣਾ। ਦੂਜਾ, ਇਦਾਂ ਦੀ ਕੋਈ ਵੀ ਸਟੱਡੀ ਤੁਸੀਂ ਲੈ ਲਈ, ਅੱਗੇ ਜਾ ਕੇ ਕੀ ਹੈ, ਤੁਹਾਨੂੰ ਪੀਆਰ ਵਿੱਚ ਬਹੁਤ ਪ੍ਰੋਬਲਮ ਆਉਣੀ ਹੈ। ਤੇ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਨਾ, ਜਿਹੜਾ ਮਤਲਬ ਅੱਜ ਦੇ ਟਾਈਮ ਦਾ ਕੈਨੇਡਾ ਨਾ, ਤਾਂ ਉਹ ਸਟੂਡੈਂਟ ਨੂੰ ਇੱਥੇ ਸੈੱਟ ਹੋਣਾ ਬਹੁਤ ਹੀ ਮੁਸ਼ਕਲ ਹੈ। ਤਾਂ ਮੈਂ ਤਾਈਓ ਇਹ ਗੱਲਾਂ ਕਰਦਾ ਹੁੰਦਾ, ਕਿਉਂਕਿ ਮੇਰੇ ਨਾਲ ਇਦਾਂ ਦੇ ਬਹੁਤ ਸਾਰੇ ਸਟੂਡੈਂਟ ਆਏ ਨੇ ਜਿਹੜੇ ਘਰੋਂ ਮਿਡਲ ਕਲਾਸ ਸੀਗੇ, ਮਤਲਬ ਜਿਨ੍ਹਾਂ ਕੋਲ ਇੰਨੇ ਪੈਸੇ ਨਹੀਂ ਸੀਗੇ, ਪਰ ਉਹਨਾਂ ਨੇ ਕੀ ਆ, ਚੱਕ ਚੁਕਾ ਕੇ ਇੱਧਰੋਂ ਉੱਧਰੋਂ ਆਪਦੀਆਂ ਫੀਸਾਂ ਭਰਤੀਆਂ, ਜੀ ਆਈ ਸੀ ਭਰਤੀ, ਇੱਧਰ ਆ ਗਏ। ਪਰ ਹੁਣ ਕੀ ਆ, ਉਹਨਾਂ ਤੋਂ ਇੱਥੋਂ ਜਿਹੜਾ ਕੈਨੇਡਾ ਦੇ ਖਰਚੇ ਆ ਮੈਨੇਜ ਨਹੀਂ ਹੁੰਦੇ। ਥੋੜਾ ਬਹੁਤਾ ਕੰਮ ਵੀ ਕਰਦੇ ਨੇ, ਪਰ ਫਿਰ ਵੀ ਆ ਜਿਹੜਾ ਇੱਥੋਂ ਨਹੀਂ ਪੂਰਾ ਹੁੰਦਾ। ਤਾਂ ਮੈਂ ਇਹੀ ਗੱਲ ਕਰਦਾ ਹੁੰਦਾ, ਆਪਦਾ ਇੱਧਰ ਕੀ ਆ ਪੂਰਾ ਪਲਾਨ ਕਰਕੇ ਆਇਆ ਕਰੋ, ਆਪਣਾ ਪ੍ਰਬੰਧ ਕਰਕੇ ਆਇਆ ਕਰੋ ਕਿ ਤੁਹਾਡੇ ਕੋਲ ਕੀ ਆ ਘੱਟੋ ਘੱਟ ਦੋ ਕੰਮ ਹੋਣ। ਵੈਸੇ ਤਾਂ ਇੱਥੇ ਅੱਜ ਕੱਲ੍ਹ ਇੱਕ ਕੰਮ ਲੱਭਣਾ ਹੀ ਬਹੁਤ ਮੁਸ਼ਕਿਲ ਹੈ, ਪਰ ਜੇ ਬੰਦੇ ਨੇ ਇੱਕ ਵਧੀਆ ਆਪਦਾ ਕਰਜ਼ਾ ਟਾਈਮ ਸਿਰ ਲਾਹੁਣਾ, ਆਪਦਾ ਜਿਹੜਾ ਡਿਪਰੈਸ਼ਨ ਤੋਂ ਨਿਕਲਣਾ, ਤਾਂ ਉਹਦੇ ਕੋਲ ਕੀ ਆ, ਆਪਦਾ ਪੂਰਾ ਪਲਾਨ ਹੋਣਾ ਚਾਹੀਦਾ ਕੈਨੇਡਾ ਦਾ।